ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰੇਲਵੇ ਸਟੇਸ਼ਨ ਤੇ GRP police ਵੱਲੋਂ ਰੇਲਵੇ ਸਟੇਸ਼ਨ ਤੇ ਆਉਣ ਜਾਣ ਵਾਲੇ ਯਾਤਰੀਆਂ ਦੀ ਚੈਕਿੰਗ ਕੀਤੀ ਗਈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਿਸਾਨਾਂ ਦੇ ਧਰਨੇ ਦੇ ਚਲਦੇ ਕਈ ਰੇਲਾਂ ਰੱਦ ਹੋ ਗਈਆਂ ਹਨ, ਜਿਸ ਦੇ ਚਲਦੇ ਕਾਫੀ ਯਾਤਰੀ ਪਲੇਟਫਾਰਮ ਤੇ ਬੈਠੇ ਤੁਹਾਨੂੰ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਕਿ ਹਰ ਆਉਣ ਜਾਣ ਵਾਲੇ ਯਾਤਰੀਆਂ ਦੀ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਰੇਲਵੇ ਸਟੇਸ਼ਨ ਤੇ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਉਹਨਾਂ ਕਿਹਾ ਕਿ ਟ੍ਰੇਨਾਂ ਰੱਦ ਹੋਣ ਦੇ ਚਲਦੇ ਰੇਲਵੇ ਵਿਭਾਗ ਦੀ ਇਨਕੁਆਰੀ ਵਿਭਾਗ ਵੱਲੋਂ ਵੀ ਬਾਰ-ਬਾਰ ਯਾਤਰੀਆਂ ਨੂੰ ਟ੍ਰੇਨਾਂ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ।
ਇਲੈਕਸ਼ਨਾਂ ਦੇ ਸੰਬੰਧ ਵਿੱਚ ਜਿਹੜੀ ਚੈਕਿੰਗ ਰੂਟੀਨ ਦੀ ਚੱਲ ਰਹੀ ਆ, ਆਉਣ ਜਾਣ ਦੀਆਂ ਗੱਡੀਆਂ ਦੇ ਜਿਹੜੀ ਜਨਤਾ ਆ ਰਹੀ ਆ, ਗੱਡੀਆਂ ਕੈਂਸਲ ਹੋਣ ਦੀ ਵਜ੍ਹਾ ਕਰਕੇ ਵੀ ਭੀੜ ਭਾੜ ਆ ਸਟੇਸ਼ਨ ਤੇ, ਤੇ ਜਨਤਾ ਨੂੰ ਅਗਾਹ ਕਰਨ ਲਈ ਵੀ ਜਿਹੜੀਆਂ ਟ੍ਰੇਨਾਂ ਵਾ ਵੀ ਕੈਂਸਲ ਬਾਰੇ ਵੀ ਦੱਸਣਾ ਪੈਂਦਾ ਵਾ। ਇਹਨਾਂ ਦੀ ਚੈਕਿੰਗ ਜਿਹੜੀ ਸ਼ੱਕੀ ਪੁਰਸ਼ਾਂ ਜਿਹੜੇ ਆਉਂਦੇ ਉਹਨਾਂ ਨੂੰ ਚੈੱਕ ਕਰੀਦਾ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਸਟੇਸ਼ਨ ਤੇ ਨਾ ਵਾਪਰ ਸਕੇ।
ਕਈ ਯਾਤਰੀ ਇਤਰਾਜ਼ ਵੀ ਕਰਦੇ, ਪੁਲਿਸ ਨਾਲ ਬਹਿਸ ਵੀ ਕਰਦੇ, ਜਦੋਂ ਤੁਸੀਂ ਉਹਨਾਂ ਦੇ ਆਪਣਾ ਬੂਟ ਵਗੈਰਾ ਉਤਰਾ ਕੇ ਚੈਕਿੰਗ ਕਰਦੇ ਹੋ ਜਾਂ ਸਮਾਨ ਦੀ ਫੁੱਲਾ, ਉਦੋਂ ਕੋਈ ਕੀ ਚੁਣੌਤੀ ਸਾਹਮਣੇ ਆਉਂਦੀ?
ਨਹੀਂ, ਉਹਨਾਂ ਨੂੰ ਸਮਝਾਈਦਾ ਵਾ, ਇਹ ਗੱਲ ਨਹੀਂ ਵੀ ਕੋਈ ਇਹੋ ਜਿਹਾ ਕੋਈ ਨਸ਼ੀਲਾ ਪਦਾਰਥ ਜਾਂ ਹੋਰ ਵੀ ਲੋਕੀ ਲੈ ਕੇ ਜਾਂਦੇ ਆ, ਜਿਵੇਂ ਬੂਟਾਂ ਦੇ ਵਿੱਚ ਹੋਰ ਵੀ ਆ, ਬੈਗ ਦੇ ਵਿੱਚ ਜਾਂ ਵੈਸੇ ਹੋਰ ਵੀ ਵਸਤਾਂ ਜਿਹੜਾ ਇੱਦਾਂ ਅਟੈਚੀ ਕੇਸ ਵਗੈਰਾ ਲੈ ਕੇ ਜਾਂਦੇ, ਉਹਨਾਂ ਦੀ ਰੂਟੀਨ ਦੀ ਚੈੱਕ ਕਰੀਦੀ ਆ।
ਕਾਫੀ ਟ੍ਰੇਨਾਂ ਰੱਦ ਹੋਈਆਂ ਤੇ ਯਾਤਰੀ ਕਾਫੀ ਵੇਖਿਆ ਜਾਂ ਪਲੇਟਫਾਰਮਾਂ ਤੇ ਬੈਠੇ ਨੇ, ਉਹਦੇ ਬਾਰੇ ਕੀ ਤੁਸੀਂ ਹੁਣ ਤੱਕ ਜਿਹੜਾ ਬੰਦੋਬਸਤ ਕੀਤਾ ਗਿਆ GRP?
ਬੰਦੋਬਸਤ ਵੀ ਸਾਰਾ ਇੱਥੇ ਜਿਹੜੇ ਪਲੇਟਫਾਰਮ ਤੇ ਜਿਹੜੀ ਆ ਜਨਤਾ ਨੂੰ ਆਪਣੇ ਇਨਕੁਆਇਰੀ ਵੀ ਬਾਰ-ਬਾਰ ਦੱਸ ਰਹੀ ਆ ਟ੍ਰੇਨਾਂ ਦੀ। ਬਾਕੀ ਟ੍ਰੇਨਾਂ ਧਰਨੇ ਕਰਕੇ ਜਿਹੜਾ ਰਾਜਪੁਰ ਲੱਗਾ ਹੋਇਆ ਵਾ, ਉਹਦੇ ਕਰਕੇ ਟ੍ਰੇਨਾਂ ਵਾਇਆ ਚੰਡੀਗੜ੍ਹ ਆ ਰਹੀਆਂ ਵਾ, ਉਹਦੇ ਕਰਕੇ ਜਨਤਾ ਨੂੰ ਜ਼ਿਆਦਾ ਪਰੇਸ਼ਾਨੀ, ਕਿਉਂ ਉਹਦੇ ਕਰਕੇ ਟ੍ਰੇਨਾਂ ਲੇਟ ਹੋ ਰਹੀਆਂ ਵਾ।